ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਬਹੁਤ ਸੋਹਣੀ ਰਹਿਣ ਵਾਲੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਧਿਆਨ ਨਾਲ ਜ਼ਰੂਰ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਇਸ ਵੀਡੀਓ ਦਾ ਲਾਹਾ ਲੈ ਸਕਣ। ਸ਼ਰਟ ਕਾਟਨ ਦੇ ਵਿੱਚ ਆਊਗੀ, ਲਖਨਵੀ ਵਰਕ ਵਾਲੀ ਢਾਈ ਮੀਟਰ ਦੀ ਸ਼ਰਟ, ਦੋ ਮੀਟਰ ਬਾਟਮ ਦਾ ਫੈਬਰਿਕ ਰਹੂਗਾ ਤੇ ਸਵਾ ਦੋ ਮੀਟਰ ਦੁਪੱਟਾ ਰਹੂਗਾ। ਬਹੁਤ ਹੀ ਪਿਆਰੀ ਲੁੱਕ ਦੇ ਵਿੱਚ, ਕਲਰ ਵੀ ਇਹਦੇ ਵਿੱਚ ਇੰਨੇ ਜ਼ਿਆਦਾ ਸੋਹਣੇ ਆ ਕਿ ਬਹੁਤ ਹੀ ਪਿਆਰੇ ਕਲਰ ਹੈ ਸਾਰੇ। ਮੋਡਾਲ ਸਿਲਕ ਦੇ ਵਿੱਚ ਆ ਗਿਆ, ਬਾਟਿਕ ਪ੍ਰਿੰਟ ਰਹੂਗਾ, ਬਾਟਮ ਮੋਡਾਲ ਸਿਲਕ ਦੀ ਰਹੂਗੀ, ਦੁਪੱਟਾ ਕਾਟਨ ਸਿਲਕ ਚ ਆਊਗਾ। ਫੈਬਰਿਕ ਰਹੂਗਾ ਸ਼ਰਟ ਦਾ ਢਾਈ ਮੀਟਰ, ਬਾਟਮ ਦਾ ਦੋ ਮੀਟਰ ਤੇ ਦੁਪੱਟੇ ਦਾ ਜਿਹੜਾ ਫੈਬਰਿਕ ਆ ਉਹ ਤੁਹਾਨੂੰ ਦੋ ਪੈਂਤੀ ਮਿਲੂਗਾ। ਸੱਤ ਸੌ ਪੱਚੀ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਰਹਿਣਗੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਇਆ। ਕੋਈ ਵੀ ਸੂਟ ਤੁਸੀਂ ਬੁੱਕ ਕਰ ਬੁੱਕ ਕਰਨਾ ਚਾਹੁੰਦੇ ਹੋ ਤਾਂ ਆਪਣਾ ਜਿਹੜਾ ਹੈਗਾ ਬਜਟ ਦੇ ਅਕੋਰਡਿੰਗ ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਚੂਜ਼ ਕਰ ਸਕਦੇ ਹੋ ਤੇ ਉਹਦੀ ਪਿਕ ਮੈਨੂੰ ਭੇਜ ਦਿਓ। ਸੂਟ ਬੁੱਕ ਕਰਨ ਲਈ ਪੇਮੈਂਟ ਹੈ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਨਾ ਚਾਹੁੰਦੇ ਹੋ ਤੇ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਆਨਲਾਈਨ ਪੇਮੈਂਟ ਕਰਨੀ ਪਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪਿਓਰ ਕੈਮਰਿਕ ਕਾਟਨ ਦੇ ਵਿੱਚ ਇੱਕ ਹਜ਼ਾਰ ਅਠਾਨਵੇਂ ਰੁਪਏ ਦੇ ਵਿੱਚ ਮਲ ਕਾਟਨ ਦੇ ਦੁਪੱਟੇ ਦੇ ਨਾਲ ਸੂਟ ਰਹੂਗਾ। ਪਿਓਰ ਕਾਟਨ ਦੇ ਵਿੱਚ ਲਖਨਵੀ ਵਰਕ ਤੇ ਸ਼ਿਫਲੀ ਵਰਕ ਦੇ ਨਾਲ ਫਲੋਰਲ ਪ੍ਰਿੰਟ ਦੇ ਵਿੱਚ ਸੂਟ ਰਹੂਗਾ। ਦੁਪੱਟਾ ਪਿਓਰ ਸਬੂਰੀ ਇਹਦੇ ਵਿੱਚ ਟਾਈ ਐਂਡ ਡਾਈ ਸ਼ਿਫੋਨ ਦਾ ਰਹੇਗਾ ਪ੍ਰਿੰਟਡ। ਇਹ ਪਿਓਰ ਮਲ ਕਾਟਨ ਦੇ ਵਿੱਚ ਆ ਗਿਆ, ਬਨਾਰਸੀ ਵੀਵਿੰਗ ਵਾਲੀ ਸ਼ਰਟ ਤੇ ਦੁਪੱਟਾ ਰਹੂਗਾ, ਮਲ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਪਿਓਰ ਕਾਟਨ ਦੇ ਵਿੱਚ ਕਰਾਚੀ ਵਰਕ ਵਾਲੇ ਸੂਟ ਰਹਿਣਗੇ। ਇਹ ਪਿਓਰ ਕਾਟਨ 'ਚ ਚਿਕਨ ਵਰਕ ਵਾਲਾ ਸੂਟ ਆ ਗਿਆ, ਕੋਟਾ ਚੈੱਕ ਦੇ ਵਿੱਚ ਇਹਦਾ ਦੁਪੱਟਾ ਰਹੂਗਾ, ਬਾਟਮ ਪਲੇਨ ਆਊਗੀ ਕਾਟਨ ਦੀ। ਪ੍ਰਿੰਟ ਇਹਦੀ ਬਹੁਤ ਸੋਹਣੀ ਹੈ, ਨੈਕ ਦੇ ਉੱਪਰ ਐਮਬਰਾਇਡਰੀ ਮਿਲੂਗੀ। ਪਿਓਰ ਕਾਟਨ ਦੇ ਵਿੱਚ ਐਮਬਰਾਇਡਰੀ ਵਾਲੀ ਸ਼ਰਟ ਰਹੂਗੀ, ਕੱਟ ਵਰਕ ਦੇ ਨਾਲ ਘੇਰਾ ਤੇ ਜਿਹੜਾ ਹੈਗਾ ਨੈਕ ਬਣਿਆ ਹੋਇਆ ਹੈਗਾ। ਇਹ ਗਲੇਸ ਕਾਟਨ ਦੇ ਵਿੱਚ ਸੂਟ ਰਹਿਣਗੇ ਐਮਬਰਾਇਡਰੀ ਵਾਲੇ। ਇਹ ਵੀ ਗਲੇਸ ਕਾਟਨ ਦੇ ਵਿੱਚ ਸੂਟ ਰਹਿਣਗੇ। ਸਾਰਾ ਜਿਹੜਾ ਹੈਗਾ ਹੈਂਡ ਵਰਕ ਹੈ ਇਹ ਨੈਕ ਦੇ ਉੱਪਰ ਤੇ ਦੁਪੱਟਾ ਇਹਦੇ ਨਾਲ ਪਿਓਰ ਸ਼ਿਫੋਨ ਦਾ ਰਹੂਗਾ। ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਨਿਊ ਹੀ ਲੁੱਕ ਦੇ ਵਿੱਚ ਬਣੇ ਹੋਏ ਸੂਟ ਹੈ ਇਹ। ਸੁਪਰ ਨੈਟ ਦੇ ਵਿੱਚ ਡਿਜ਼ਾਈਨਰ ਸ਼ਰਟ ਤੇ ਦੁਪੱਟਾ ਰਹੂਗਾ, ਪੱਤਰਾ ਮਿਰਰ ਸਾਰਾ ਟੋਟਲ ਰੇਸ਼ਮ ਸਾਰਾ ਮਿਕਸ ਜਿਹਾ ਕੰਮ ਆਊਗਾ ਇਹਦੇ ਵਿੱਚ। ਬਹੁਤ ਹੀ ਸੋਹਣਾ ਸੂਟ ਲੱਗਦਾ ਵੀ ਅਠਾਰਾਂ ਸੌ ਰੁਪਏ ਦਾ ਰੇਟ ਰਹੂਗਾ, ਟੌਪ ਕੁਆਲਿਟੀ ਹੈ ਇਹ। ਬਾਟਮ ਸ਼ਰਟ ਸਾਰਾ ਇਹਦਾ ਟੌਪ ਫੈਬਰਿਕ, ਟੌਪ ਕੁਆਲਿਟੀ ਦਾ ਫੈਬਰਿਕ ਰਹੂਗਾ। ਸੌ ਪਰਸੈਂਟ ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ।
ਰੇਸ਼ਮ ਦੇ ਥ੍ਰੈਡ ਵਰਕ ਦਾ ਕੰਮ ਕੀਤਾ ਹੈ, ਲੈਸਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਮਲ ਕਾਟਨ ਦੇ ਵਿੱਚ ਰਹਿਣਗੇ। ਢਾਈ ਮੀਟਰ ਸ਼ਰਟ ਦਾ ਫੈਬਰਿਕ ਰਹੂਗਾ, ਢਾਈ ਮੀਟਰ ਹੀ ਦੁਪੱਟਾ ਤੇ ਢਾਈ ਮੀਟਰ ਹੀ ਬਾਟਮ ਦਾ ਫੈਬਰਿਕ ਮਿਲੂਗਾ। ਐਪਲੀਕ ਵਰਕ ਵਾਲਾ ਜਿਹੜਾ ਹੈਗਾ ਸੂਟ ਹੈਗਾ। ਬਾਟਮ ਪਲੇਨ ਰਹੂਗੀ। ਪੱਚੀ ਸੌ ਪਚਾਨਵੇਂ ਰੁਪਏ ਇਹਨਾਂ ਦਾ ਰੇਟ ਰਹੂਗਾ। ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ, ਸਾਰੇ ਸਰਦਾਰੀ ਜਿਹੇ ਕਲਰ ਇਹਦੇ ਵਿੱਚ, ਬੜੀ ਪਿਆਰੀ ਲੁੱਕ ਦੇ ਵਿੱਚ। ਮਿਲਦੇ ਅਗਲੀ ਵੀਡੀਓ ਦੇ ਨਾਲ। Thank you. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।